ਆ ਜੱਚਦੀ
ਵੈਸੇ ਮੈਂ ਇਹੀ ਦੇਖਣਾ ਤਾਂ ਗ੍ਰੇ ਨਾਲ ਸੋਹਣੀ ਹੋ ਰਿਹਾ, ਬਣ ਰਹੀ ਗੱਲਬਾਤ ਜੀ।
ਬਣਦੀ ਜੀ ਪੂਰੀ।
ਹਾਂ
ਪੂਰੇ ਲਵਾਈ ਲਓ ਤੁਸੀਂ ਵੀ ਇਹ ਉਹ ਸ਼ੀਟ ਜਿਹੜੀ ਗਿਰੇ ਵਾਲੀ।
ਹਾਂ, ਲੈ ਭਾਈ ਫਿਰ।
ਆ ਸਾਹਮਣੇ, ਆ ਸਾਹਮਣੇ ਵੀ ਸਾਡੀ ਲੱਗੀ ਹੋਈ, ਪੂਰੀ ਕੋਠੀ ਦਾ ਅਸੀਂ ਕੰਮ ਕੀਤਾ ਹੈ।
ਅੱਛਾ, ਸਾਹਮਣੇ ਵੀ ਲੱਗੀ। ਅੱਛਾ, ਸਾਹਮਣੇ ਕੋਠੀ ਦਾ ਵੀ ਹੈ।
ਹਾਂਜੀ, ਸ਼ੀਸ਼ਾ ਐਲੀਵੇਸ਼ਨ, ਥੱਲੇ ਸ਼ੀਟ ਵੀ ਲੱਗੀ ਹੋਈ ਨੇ ਇੰਚੀ ਦਾ।
ਹਾਂ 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 ਲੈ ਵੀ ਆਹ ਲੱਗਣੀ ਏਸੀ ਦੀ ਫਾਈਲ ਵਾਲੀ ਆ ਸਾਹਮਣੇ। ਭਈਏ ਦਾ ਫੋਨ ਆ ਗਿਆ। ਆਹ ਲੱਗੀ ਵੀ ਇੱਧਰ ਆਹ ਏਸੀ ਦੀ ਫਾਈਲ। ਆਪਣੇ ਇੱਧਰ ਨੂੰ ਆਉਂਦੇ ਹੁੰਦੇ ਸੀ ਤੇ ਇੱਧਰ ਤੇ ਇੱਧਰ ਨੂੰ ਜਾਂਦੇ ਹੁੰਦੇ ਸੀ। ਹੁਣ ਆ ਵਿੱਚ ਵਾਲਾ ਗੇਟ ਖੋਲ ਦੇਣਾ ਆਪਾਂ ਨੇ ਅੱਜ। ਸਾਰੀਆਂ ਟੇਪਾਂ ਟੂਪਾਂ ਜਿਹੀਆਂ ਪੱਟਤੀਆਂ ਸੀ ਮੈਂ ਤੇ ਲੈ ਕੇ ਰੱਬ ਦਾ ਨਾਮ, ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ। ਹਵਾ ਥੋੜ੍ਹੀ ਥੋੜ੍ਹੀ ਉੱਥੋਂ ਨੂੰ ਆ ਰਹੀ ਹੈ। ਪਹਿਲਾਂ ਟੇਪ ਲੱਗੀ ਹੋਈ ਸੀ ਨਾ ਵੀ ਗਰਦ ਨਾ ਆਵੇ ਇੱਧਰ ਨੂੰ। ਲਓ ਜੀ, ਵਾਹਿਗੁਰੂ ਸਤਿਨਾਮ।
ਅੱਛਾ।
ਲੈ ਵੀਰੇ, ਕਿਵੇਂ ਖੋਲਤਾ ਦਰਵਾਜ਼ਾ ਆਹ।
ਚੱਲ ਵਧੀਆ।
ਇੱਧਰ ਨੂੰ ਐਂਟਰੀ, ਜਦ ਮਰਜ਼ੀ ਵੜੋ। ਹੁਣ ਹਾਲੇ ਸਫਾਈ ਹੋਣੀ ਦੇ ਕਰਕੇ ਹਾਲੇ ਡਰ ਲੱਗਦਾ।
ਹਾਂਜੀ ਹਾਂਜੀ, ਠੀਕ ਆ। ਕੱਲ ਕੱਲ ਨੂੰ ਚੱਕ ਦੋ ਮਾੜੇ ਜਿਹੇ, ਇੱਕ ਵਾਰ ਫੇਰ ਵਿਛਾ ਦੂੰਗਾ।
ਆ ਜਿਹੜਾ ਇੱਥੇ ਫੇਰ ਵਾਲੇ ਇਹ ਨਾ ਮੈਂ ਤੇਰਾ ਉਹ ਲਿਆਉਣਾ ਵੈਕਿਊਮ ਕਲੀਨਰ ਜਿਹਾ ਨਹੀਂ ਹੈਗਾ, ਉਹਨੇ ਖਿੱਚ ਲੈਣੀ ਬਹੁਤ ਸਾਰੀ। ਉਹ ਹੈਗਾ, ਉਹ ਲੈ ਗਿਆ ਕੋਈ ਬੰਦਾ ਸਾਡਾ, ਨੇਤਰਾਂ ਕੋਲ ਹੈਗਾ ਬਹੁਤ ਸੋਹਣਾ
ਆਪਣੇ ਹੈਗਾ ਬੂਟੇ ਵਾਲਾ ਜਿਹੜਾ।
ਹੂੰ।
ਪਾਵਰ ਵਾਲਾ ਵੈਕਿਊਮ।
ਹਾਂਜੀ ਹਾਂਜੀ, ਉਹਨੇ ਖਿੱਚਣਾ ਵਾਲਾ ਬੰਦੇ ਆ।
ਹਾਂ, ਵੈਕਿਊਮ ਉਹਨੇ ਖਿੱਚ ਲੈਣੀ ਸਾਰੀ ਡਸਟ ਜੀ ਅੰਦਰ ਸਾਰੀ। ਇਹ ਮਾੜੀ ਮੋਟੀ ਰਹਿ ਜੂਗੀ।
ਹਾਂਜੀ ਹਾਂਜੀ, ਸਫਾਈ ਜ਼ਰੂਰੀ।
ਆਹ ਕੰਧਾਂ ਕੁੰਧਾਂ ਪਰ ਥੱਲੇ ਬਹੁਤ ਪਈ ਯਾਰ ਆਹ।
ਇਹ ਤਾਂ ਜਾਓ ਬੁਰਸ਼ ਮਾਰਨਾ ਉਹਨੂੰ।
ਹਾਂ,
ਤੇ ਸਾਰਾ ਨਾ ਚਲਾ ਕੇ ਇੱਕ ਕਮਰੇ 'ਚ ਰਖਾ ਦਿਓ ਸਾਰੇ ਬੋਰਡ ਬੁਰਜਾ।
ਨਹੀਂ ਕਰਦੇ ਆ ਹੁਣ ਆਹ ਵੀ ਚੱਕਦੇ, ਦੇਖਦੇ ਕਰਦੇ ਚੱਕਦੇ ਆ।
ਇਹ ਫੱਟੇ ਕੋਠੇ ਪਰ ਪਹੁੰਚਾ ਦੋ।
ਆਪਣੇ ਥੱਲੇ ਨਿਪੜਿਆ ਕੰਮ।
ਹਾਂ, ਲੱਕੜੀ ਦਾ ਨਿਬੜਿਆ ਤਕਰੀਬਨ। ਲੱਕੜੀ ਦਾ ਹੈਗਾ ਹਾਲੇ ਥੋੜ੍ਹਾ ਜਿਹਾ, ਪਰ ਤਕਰੀਬਨ ਲੱਕੜੀ ਦਾ ਹਾਲੇ ਪਿਆ ਅੱਧਾ ਹੋਇਆ, ਅੱਧਾ ਰਹਿੰਦਾ ਹਾਲੇ, ਦਰਵਾਜ਼ੇ ਰਹਿੰਦੇ ਆ।
ਕੱਟ ਕੋਠੇ ਪਰ ਪਹੁੰਚਾ
ਮੈਂ ਫਿਰ ਐਂ ਕਹਿੰਦਾ ਇਹ ਕਮਰੇ 'ਚ ਬਾੜ ਦੋ।
ਹਾਂ, ਦੇਖਦੇ ਆ, ਇੱਥੇ ਖਾਲੀ ਜਿਹਾ ਕਰ ਲੈਣਾ ਬੈਠਣ ਬੂਠਣ ਨੂੰ, ਕੁਰਸੀ ਲਾਉਣ।
ਹਾਂ, ਬੈਠਣ ਨੂੰ ਬੰਦਾ ਆ ਜਾਂਦਾ ਕੋਈ।
ਹਾਂ, ਤੇ ਕੁਰਸੀ
ਇਹਨੂੰ ਬੰਦੇ ਰੱਖੋ।
ਮੇਰੇ ਹਿਸਾਬ ਨਾਲ ਕੋਠੇ ਤੇ ਹੀ ਚੜਾ ਦੋ ਇਹਨੂੰ, ਉਹਨਾਂ ਲੱਕੜੀਆਂ ਤੇ ਹੀ।
ਦੇਖ ਲੈਂਦੇ ਆ, ਕੋਠੇ 'ਤੇ ਚੜਾ ਦਿੰਦੇ ਆ। ਹਾਂ ਹਾਂ ਹਾਂ,
ਤੇ ਇਸ ਹਿਸਾਬ ਨਾਲ
ਜਾਂ ਵਾ ਤਾਂ ਫਿਰ ਜਿਹਨੂੰ ਹਲ ਇੱਧਰ ਕਰਤਾ ਫਿਰ ਤਾਂ ਇੱਥੇ ਬਾਹਰ ਰੱਖ ਹੋ ਜਾਊਗਾ।
ਉਹ ਤਾਂ ਹਾਂ ਹੋ ਗਿਆ ਬਾਹਰ ਬਾਹਰ ਕੰਮ ਕਰਨਾ ਫਿਰ।
ਨਹੀਂ, ਇਹ ਮੇਰੀ ਆਹੀ ਸਲਾਹ ਵੀ ਜਦੋਂ ਟਾਇਲ ਲਾ ਦੂੰਗਾ ਨਾ ਇੱਥੇ, ਮੈਂ ਇੱਥੇ ਹੀ ਕੰਮ ਕਰਾਉਣਾ ਫਿਰ ਸਾਰਾ ਇਹ।
ਬਾਹਰ
ਫਿਰ ਟਾਇਲਾਂ ਇੱਥੇ ਲੱਗ ਜਾਣਗੀਆਂ, ਫਿਰ ਇੱਥੇ ਹੀ ਸਾਰਾ ਕੰਮ ਕਰਾਉਣਾ ਇਹ ਜਿੰਨਾ ਵੀ ਹੈਗਾ ਟੋਟਲ।
ਹਾਂਜੀ ਹਾਂਜੀ।
ਮੈਨੂੰ ਪਾਣੀ ਪਿਲਾਇਓ।
ਦੇਖਿਓ, ਸਾਫ਼ ਕਰੇ ਤੇ ਕਿੰਨਾ ਸਾਫ਼ ਹੁੰਦਾ।
ਹਾਂ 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 ਹਾਂ, ਮੈਨੂੰ ਪਾਣੀ ਪਿਲਾਇਓ ਤੁਸੀਂ ਬਸ।
ਇਹ ਤਾਂ ਐਂ ਸਾਫ਼। ਪਾਣੀ ਤਾਂ ਮੈਂ ਲੈ ਆਉਣੀ ਆ।
ਉਧਰ ਬੰਦਾ ਥਿਆਇਆ ਹੋਵੇ।
ਹੂੰ।
ਪਾਣੀ ਪੀਓ ਵੱਧ ਤੋਂ ਵੱਧ। ਅਖਬਾਰ 'ਚ ਖਬਰ ਇਹੀ ਆਈ ਹੋਈ ਹੈ, ਕਹਿੰਦਾ ਹੀਟ ਵੇਵ ਆਈ ਹੋਈ ਹੈ ਭਾਈ, ਪਾਣੀ ਪੀਓ ਜਿੰਨਾ ਪੀ ਸਕਦੇ।
ਪਾਣੀ ਦਾ ਨਾਰਮਲ।
ਧੁੱਪਾਂ ਨਿਕਲੀ ਵੀ ਪੂਰੀ ਹੈ, ਧੁੱਪ ਨਿਕਲੀ ਵੀ ਬਹੁਤ ਜ਼ਿਆਦਾ।
ਧੁੱਪ ਬਹੁਤ ਹੈ ਜੀ।
ਇੱਕ ਵਾਰੀ ਮੈਂ ਹੁਣ ਕੱਲ੍ਹ ਨੂੰ ਹਨੇਰੀ ਝੱਖੜ ਦੱਸਿਆ ਹੋਇਆ ਬਹੁਤ ਜ਼ਿਆਦਾ।
ਅੱਛਾ ਜੀ।
ਅਖਬਾਰ 'ਚ ਆਈ ਖਬਰ ਵੀ ਅਲਰਟ ਕਰਤਾ ਕੱਲ੍ਹ ਦਾ।
ਕਰਦਾ ਹੋਵੇ ਝਿੱਲੀ ਦਾ ਕੰਮ ਮੈਂ। ਅੱਛਾ ਜੀ।
ਹੂੰ।
ਆਹ ਆਈ ਹੋਈ ਹੈ ਖਬਰ, ਉੱਤਰੀ ਭਾਰਤ ਵਿੱਚ ਗਰਮੀ ਦਾ ਕਹਿਰ, ਉੱਤਰੀ ਪੂਰਬ ਵਿੱਚ ਭਾਰੀ ਮੀਂਹ ਦੀ ਚੇਤਾਵਨੀ। ਚੇਤਾਵਨੀ ਦਿੱਤੀ ਆ। ਦੇਖੋ ਜੀ, 26 ਅਪ੍ਰੈਲ ਨਾਗਾਲੈਂਡ, ਮਨੀਪੁਰ, ਤ੍ਰਿਪੁਰਾ ਭਾਰੀ ਮੀਂਹ ਦੇ ਹਿਸਾਬ ਨਾਲ ਉੱਤਰੀ ਭਾਰਤ ਦੇ ਉੱਤੇ ਇੱਧਰ ਆਪਣੇ ਆਇਆ ਹੋਇਆ। ਪੱਛਮੀ ਭਾਰਤ ਅਪ੍ਰੈਲ ਦੇ ਨਾਲ ਭਾਰਤ, ਪੂਰਬੀ ਭਾਰਤ ਅਪ੍ਰੈਲ ਤੱਕ ਹਾਈ ਤੇ ਵੇਵ ਹੁਣ ਸਾਰਾ ਜੋ ਭਾਰੀ ਮੀਂਹ ਦੀ ਚੇਤਾਵਨੀ, ਤੂਫਾਨ ਚੇਤਾਵਨੀ, ਸਾਰਾ ਕੁਝ ਦਿੱਤਾ ਹੋਇਆ ਭਾਈ ਆ। ਉਹ ਲੈ ਵੀ ਰਿੰਕੇ ਬਾਈ, ਮੈਂ ਤਾਂ ਦੋ ਗਲਾਸ ਪਾਣੀ ਦੇ ਪੀ ਲਏ, ਤੂੰ ਵੀ ਪੀ ਲੈ।
ਅੱਛਾ ਜੀ।
ਹਾਂ, ਗਰਮੀ ਸਕੰਜ ਵੀ ਨਹੀਂ ਹੈਗੀ।
ਸਕੰਜ ਵੀ ਸਕੰਜ ਵੀ ਬਣੀ ਹੈ ਜੀ।
ਸਕੰਜੀ ਪਿਲਾ ਦਾਂ, ਪੀਣੀ ਸਕੰਜ ਵੀ?
ਹੂੰ।
ਉਹ ਨਿੰਬੂ ਦੇ ਪੁੜੀਆਂ ਦੇ ਆ ਦੋ।
ਆਪਾਂ ਚਲੋ ਬਾਈ ਨੂੰ ਪੁੱਛ ਲਓ।
ਆਪਣਾ।
ਬਾਈ ਠੇਕੇਦਾਰ ਹੈ ਮੇਰਾ।
ਅੱਛਾ, ਠੇਕੇਦਾਰ ਹੈ।
ਹੂੰ, ਠੀਕ ਹੈ।
ਦਿਓ ਜੀ। ਲੈ, ਸਕੰਜ ਨੂੰ ਟਾਈਮ ਲੱਗਣਾ, ਰੈਡੀਮੇਡ ਸਕੰਜਵੀ।
ਹੂੰ।
ਲੈ ਫੜ, ਇੱਕ ਹੁਣ ਪੀ ਲੈ, ਇੱਕ ਘੰਟੇ ਤੱਕ ਪੀ ਲਈ।
ਅੱਛਾ।
ਘੰਟੇ ਘੰਟੇ ਬਾਅਦ ਬਸ ਸਕੰਜਵੀ ਪੀ ਚੱਲ। ਲੜ ਮਾੜਾ ਜਿਹਾ ਮੈਂ ਨਾ ਮੋਟਰ 'ਤੇ ਜਾਇਆ ਮੈਂ ਭਈਆਂ ਕੋਲ ਜਾਇਆ ਮੈਂ, ਭਰੀਆਂ ਬੰਨੇਗਾ, ਸ਼ਾਮ ਨੂੰ ਕੱਢ ਦੋ ਮੇਰੀ ਕਣਕ।
ਬਾਤੀ।
ਹਾਂ, ਆਇਆ ਮੈਂ ਫਟਾਫਟ ਜਾ ਕੇ ਫਿਰ ਮਾੜਾ ਜਿਹਾ ਸੋਨੀ ਨਾਲ ਜਾਣਾ ਮੈਂ, ਇਹ ਵੀ ਕੰਮ ਨਿਬੇੜ।
ਹੂੰ।
ਕਣਕ ਤਾਂ ਵੱਢ ਗਏ ਸਾਰੀ ਜਿੰਨੀ ਵੀ ਹੈਗੀ ਆ, ਤੇ ਹੁਣ ਇਹਨਾਂ ਨੂੰ ਕਰਾਂ ਫੋਨ ਵੀ ਭਰੀਆਂ ਵੀ ਬੰਨ ਦੋ, ਸ਼ਾਮ ਨੂੰ ਕੱਢ ਦੋ, ਅੱਜ ਨਿਬੇੜੋ ਕੰਮ। ਕਿਤੇ ਹੁਣ ਗਿੱਲੜ ਨਾ ਹੋ ਜਾਵੇ, ਔਖਾ ਹੋ ਜਾਊਗਾ ਜੇ ਹਨੇਰੀ ਨੂਰੀ ਆ ਗਈ ਯਾਰ, ਕਿਤੇ ਉੜੇ ਜਾਵੇ ਸਾਰੀ। ਯਕੀਨ ਕਰਿਓ, ਬਹੁਤ ਸਾੜ ਪਾ ਰਹੀ ਧੁੱਪਾਂ ਜਿਹੜੀਆਂ। ਹੁਣ ਇੱਥੇ ਮੈਂ ਧੁੱਪਾਂ 'ਚ ਖੜਦਾ, ਇੰਨੀ ਕਿ ਸਾੜ ਚਮੜੀ ਨੂੰ ਸਾੜ ਰਹੀ ਹੈ, ਇੰਨੀ ਧੁੱਪ ਪੈ ਰਹੀ ਹੈ। ਸਵੇਰ ਮੈਂ ਵੈਸੇ ਆ ਲਿਆ ਇੱਥੇ, ਇੱਧਰ ਪਾਣੀ ਲਾਤਾ ਮੈਂ, ਗੇੜਾ ਮਾਰ ਗਿਆ ਤਾਂ ਸਵੇਰੇ 6:30 ਨੂੰ। ਉਸ ਟਾਈਮ ਮੈਂ ਬਲੌਗ ਸ਼ੁਰੂ ਨਹੀਂ ਕਰਿਆ ਹੈਗਾ। ਆਹ ਪਾਣੀ ਲਾਤਾ, ਇੱਧਰ ਛੱਡਿਆ ਹੋਇਆ ਮੇਰਾ ਪਾਣੀ ਆਹ ਸਾਰਾ ਭਰਤਾ। ਹੁਣ ਮੈਂ ਗਿੱਲੇ ਸੁੱਕਣ ਤੋਂ ਬਾਅਦ ਆਪਣਾ ਲਸਣ ਪੱਟਿਆ ਜਾਊਗਾ। ਇਹ ਲਸਣ ਬਸ ਇੰਨਾ ਖਾਸ ਹੋਇਆ ਨਹੀਂ, ਫਿਰ ਵੀ ਚੱਲ ਜੋ ਹੈ ਸਰ ਜੂਗਾ। ਗੁੱਜਰ ਬਾਈ ਨੇ ਦੋ ਦਿਹਾੜੀਆਂ ਲਾਈ ਤੇ ਕਿਸੇ ਦੇ ਨਾਲ, ਉੱਥੋਂ ਉਹਨੂੰ ਪੈਸੇ ਆਏ ਹੋਣੇ ਆ। ਉਹ ਹੁਣ ਪੈਸੇ ਉਹ ਹੁਣ 10 ਦਿਨ ਮੁੱਕਣੇ ਨਹੀਂ ਹੈਗੇ। ਇੱਕ ਨਾ ਮੈਂ ਹੋਰ ਤਜਰਬਾ ਕਰਿਆ, ਇੱਥੇ ਨਾ ਬੇਲਾਂ ਦੇ ਆਲੇ ਦੁਆਲੇ ਡੰਡੇ ਜਿਹੇ ਗੱਡਦੇ। ਜਦੋਂ ਦੇ ਮੈਂ ਡੰਡੇ ਜਿਹੇ ਗੱਡੇ ਆ ਨਾ, ਜਿੱਦਾਂ ਉਹ ਗੱਡਿਆ ਉੱਧਰ ਗੱਡਿਆ, ਉੱਦਣ ਦੇ ਬਾਅਦ ਬਹੁਤ ਫਰਕ ਪਿਆ ਇਹਨਾਂ ਨੂੰ। ਕੋਈ ਸੁੰਡੀ ਜਿਹੀ ਨਹੀਂ ਪਈ ਆਲੇ ਦੁਆਲੇ, ਨਹੀਂ ਪੱਤੇ ਜਿਹੇ ਸੁੰਡੀ ਜਿਹੀ ਖਾਈ ਜਾਂਦੇ ਤੇ ਐਨ ਹਰੇ ਹਰੇ ਦਿਖ ਰਹੇ ਆ। ਇਸ ਦੇ ਮੱਦੇ ਨਜ਼ਰ ਫਿਰ ਮੈਂ ਸਾਰਿਆਂ ਦੇ ਆਲੇ ਦੁਆਲੇ ਉਹ ਕਿਆ ਕਹਿੰਦੇ ਉਹਨੂੰ, ਗੱਡ ਤੇ ਕੁੰਡੀਆਂ ਗੱਡਤੀਆਂ ਮੈਂ, ਹਨਾ, ਕੁੰਡੀਆਂ ਨਹੀਂ, ਡੰਡੇ ਜਿਹੀਆਂ ਗੱਡਤੀਆਂ ਕਲਮਾਂ ਜਿਹੇ ਨਾਲ ਸਾਰੇ ਸਿਰੇ ਤੱਕ। ਇੱਧਰ ਪਾਣੀ ਜ਼ਿਆਦਾ ਚੱਲ ਸੁੱਕ ਜੂਗਾ, ਬਥੇਰੀ ਧੁੱਪ ਪੈ ਰਹੀ ਆ।
ਮੈਂ ਹੁਣ ਕਰਾਂ ਭਈਆ ਨੂੰ ਫੋਨ ਤੇ ਮੈਂ ਕਹਿਣਾ ਭਰੀਆਂ ਬੰਨ ਦੋ ਫਟਾਫਟ ਯਾਰ। ਜਿਹੜੇ ਆਪਣੇ ਨਾ ਫਲੈਟ ਦੇ ਵਿੱਚ ਕਿਰਾਏਦਾਰ ਆਏ ਆ, ਉਹ ਸਾਨੂੰ ਆਹ ਚੀਜ਼ ਨਹੀਂ ਪਸੰਦ, ਆਹ ਚੀਜ਼ ਬਦਲ ਦੇ, ਆਹ ਚੀਜ਼ ਨਹੀਂ ਪਸੰਦ, ਆਹ ਚੀਜ਼ ਬਦਲ ਦੇ। ਜਿਹੜਾ ਬੰਦਾ ਹੁਣ ਸਾਡਾ ਵਿੱਚ ਬਰੋਕਰ ਆ, ਜਿਹਨੇ ਕਿਰਾਏਦਾਰ ਲੱਭੇ ਆ, ਮੈਂ ਕਿਹਾ ਵੀ ਸਾਲ ਤੋਂ ਪਹਿਲਾਂ ਪਹਿਲਾਂ ਕੋਈ ਚੀਜ਼, ਇੱਕ ਸਾਲ ਘੱਟੋ ਘੱਟ ਚਾਹੀਦਾ ਫਲੈਟ ਦੇ ਵਿੱਚ। ਤਾਂ ਮਤਲਬ ਕਹਿੰਦਾ ਵੀ ਕਿਰਾਏਦਾਰ ਆ ਜਿਹੜੇ ਉਹ ਲੰਬੇ ਰਹਿਣੇ ਵਾਲੇ ਆ, ਐਂ ਨਾ ਵੀ 2 ਮਹੀਨੇ ਬਾਅਦ, 3 ਮਹੀਨੇ ਬਾਅਦ ਚੱਲੇ। ਕੋਈ ਮੇਰਾ ਤੁਸੀਂ ਲਵਾ ਦੇ 50-60 ਹਜ਼ਾਰ ਰੁਪਏ ਉੱਥੋਂ, ਜਿਹੜਾ ਕਿਰਾਇਆ ਆਉਣਾ ਉਹ ਮੈਂ ਉੱਧਰ ਲਾ ਦੇਵਾਂ। ਚੱਲ ਜਾਂਦਾ ਹੁਣ, ਦੇਖਦਾ ਜਾ ਕੇ ਕਿਆ ਬਣਦਾ ਹਲੇ।
ਮੈਂ ਹੁਣੇ ਕਰਕੇ ਆਇਆ ਖੱਤ।
ਹੁਣੇ ਡਿਸਪੈਚਿੰਗ ਕਰਵਾ ਕੇ ਆਇਆ, ਰੰਗ ਹਲੇ ਕਲਰ ਕਰਨਾ। ਦੇਖੀ ਤੇ ਮੋਟਰਸਾਈਕਲ ਲੰਘ ਜਾਣ ਦਾ ਭਾਈ ਦਾ।
ਲੰਘ ਜਾਣਾ, ਬਥੇਰੀ ਜਗ੍ਹਾ ਪਈ। ਹੁਣੇ ਜਾ ਕੇ ਆਇਆ ਮੈਂ।
ਹਾਂ।
ਪਾਲ ਕੋਲੇ ਗਿਆ ਤਾਂ ਪਾਲ ਇੱਧਰ ਹੀ ਆ।
ਅੱਛਾ।
ਹੂੰ।
ਨਹੀਂ ਹੁਣ ਤੈਨੂੰ ਲੈ ਜਾਣਾ ਤਾਂ, ਪਰ ਕਾਹਲੀ ਬਹੁਤ ਆ ਮੈਨੂੰ ਥੋੜ੍ਹੀ ਜਿਹੀ।
ਭਰ ਗਿਆ ਹੁਣ। ਹਾਂ, ਨਹੀਂ ਨਹੀਂ, ਤੂੰ ਜਾ ਇੰਨੇ।
ਹਾਂ, ਚੱਲ ਠੀਕ ਹੈ ਫਿਰ।
ਬਸ ਹੁਣ ਉਹਤੇ ਬਾਅਦ ਵਿਹਲੇ ਹੀ ਆ, ਕਣਕ ਵੱਢ ਹੋ ਰਹੀ ਆ।
ਹਾਂ, ਪਰਸੋਂ ਜਾਣਾ ਆਪਾਂ ਨੇ ਮੱਸਿਆ ਨੂੰ, ਬਸ ਤਿਆਰੀ।
ਹਾਂ, ਬਸ ਤਾਂ ਹੀ ਉਹ ਕਰਦਾ ਵੀ ਮੈਂ ਘਰਦਿਆਂ ਨੂੰ ਕਹਿ ਦਿੱਤਾ ਮੈਂ ਤਾਂ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਚੰਗਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਵੀ ਇਹ ਸੀ ਨਿੰਮਾ ਤੇ ਉਹ ਸੱਤੀ ਵਜਾ ਇਹ ਸੀ ਨਿੰਮਾ, ਜੋ ਕਿ ਹੁਣ ਮੇਰੇ ਨਾਲ ਥੋੜ੍ਹਾ ਜਿਹਾ ਇੱਧਰ ਉੱਧਰ ਰਹਿੰਦਾ, ਜੇ ਉਹਨੂੰ ਕਹਿ ਵੀ ਦਿੰਦਾ ਵੀ ਜਾਣਾ ਖਰੜ ਨੂੰ ਵੀ ਚੱਲ, ਇਹਨੇ ਨਾ ਕਰ ਦੇਣੀ। ਤੇ ਇਹਨੇ ਰੱਖ ਲਈਆਂ ਬੱਕਰੀਆਂ, ਬੱਕਰੀਆਂ ਵਿੱਚ ਮਸਤ ਰਹਿੰਦਾ, ਉਹਨਾਂ ਨਾਲੇ ਗੱਲਾਂ ਕਰੀ ਜਾਂਦਾ। ਕੋਈ ਨਹੀਂ, ਮਾੜਾ ਵੀ ਦੇਖ ਲਓ ਕਿੰਨਾ ਹੋ ਗਿਆ। ਮੱਸਿਆ ਨੂੰ ਜਾਣਾ ਤਾਂ ਹੀ ਡੈਂਟਿੰਗ ਸ਼ੈਂਟਿੰਗ ਕਰਵਾ ਕੇ ਆਇਆ, ਆਪਣੇ ਟੌਰ ਕੱਢ ਕੇ ਆਇਆ। ਚੱਲ ਮੈਂ ਦੇਖਾਂ ਬਿਠਾਣਾ ਕਿਤੇ ਸੋਨੀ ਉਹਨਾਂ ਨੂੰ ਜਾ ਕੇ ਸੋਫਾ ਸੈੱਟ ਤੇ ਬੈੱਡ ਪਸੰਦ ਕਰੀਏ ਜਾ ਕੇ ਫਲੈਟ ਵਾਸਤੇ ਨਵੇਂ। ਬੜੇ ਬੜੇ ਬੰਦੇ ਅੱਗੇ ਬੈਠੂਗੇ, ਇਹਨੂੰ ਕਿਹੜਾ ਕੰਮ ਆਉਂਦਾ, ਤੂੰ ਕੰਮ ਜਾਣਦਾ।
ਬੜੇ ਬੰਦੇ ਅੱਗੇ ਬੈਠੇ।
ਹਾਂ, ਇਹ ਪਿੱਛੇ ਤੋਂ ਅੱਗੇ ਆਉਂਦਾ ਫਿਰ ਇਹ।
ਪਿੱਛੇ ਤੋਂ ਅੱਗੇ ਨੂੰ ਆਉਂਦਾ ਸੋਨੀ ਬਾਈ।
ਹਾਂ, ਲੈ ਕੇ ਰੱਬ ਦਾ ਨਾਮ ਗੱਡੀ ਤੋਰ ਲੈ ਵੀ ਡਰਾਈਵਰ ਆ। ਇਹ ਕੌਣ ਕਹਿੰਦਾ ਹੁੰਦਾ ਦੱਸੋ ਬਈ? ਕਿਹੜਾ ਜੱਟ?
ਨਿੰਮਾ ਜੱਟ।
ਨਿੰਮਾ ਜੱਟ। ਕੱਲ ਨਿੰਮਾ ਜੱਟ ਇਹਨੇ ਡਰਾਇਆ ਨਿੰਮਾ ਜੱਟ ਕੱਲ।
ਨਿੰਮਾ ਜੱਟ ਹੁਣੇ ਗਿਆ ਉਰੇ ਤੇ। ਹਾਂ ਜੀ।
ਇਹਦਾ ਨੰਬਰ ਨੂੰ ਮੈਸੇਜ ਕਰਨ ਲੱਗ ਗਿਆ, ਕਹਿੰਦਾ ਕਿਹਨੂੰ ਫੋਨ ਕਰਦਾ, ਸੀਏ ਸਟਾਫ ਤੋਂ ਬੋਲਦਾ ਮੈਂ। ਉਹ ਡਰ ਗਿਆ ਬਾਈ, ਕਹਿੰਦਾ ਨਹੀਂ ਮੇਰੇ ਤੇ ਗਲਤੀ ਨਾਲ ਮੈਸੇਜ ਹੋ ਗਿਆ।
ਅੱਛਾ ਜੀ। ਹਾਂ, ਨਿੰਮਾ ਜੱਟ ਹੁਣੇ ਉਰੇ ਆ ਕੇ ਗਿਆ, ਦਾੜੀ ਕਟਾ ਕੇ ਗਿਆ ਉਹ।
ਮੈਂ ਮਿਲ ਲਿਆ ਮੈਨੂੰ, ਮਿਲ ਲਿਆ, ਮਿਲ ਲਿਆ, ਮਿਲ ਲਿਆ ਮੈਨੂੰ, ਮਿਲ ਲਿਆ।
ਮੈਂ ਕਿਤੇ ਨਿੰਮਾ ਜੱਟ ਨੇ ਨਾਲ ਜਾਣਾ।
ਹਾਂ ਚੱਲੇ ਵੀ ਫਿਰ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ।
ਮੈਂ ਪੁੱਛਿਆ ਵੀ ਤਾਂ ਉਹਨੂੰ।
ਗੱਡੀ ਬਹੁਤ ਗੰਦੀ ਹੋਈ ਹੋਈ ਤੀ, ਮੈਂ ਕਿਹਾ ਮਾੜਾ ਜਿਹਾ ਪਾਣੀ ਜਿਹਾ ਮਰਵਾ ਦੇਵਾਂ। ਲੈ ਭਾਈ ਵੀਰ ਹੁਣੀ ਮਿਲੇ, ਕਹਿੰਦਾ ਸਾਡੀ ਮੋਟਰ ਤੁਹਾਡੇ ਵਾਂਗ ਵਧੀਆ ਬਣਾਈ ਹੋਈ ਹੈ। ਆ ਜਨਰੇਟਰ ਲੱਤਾ ਇਹਨਾਂ ਨੇ 5 ਕਿਲੋ ਵਾਟ ਦਾ ਹੈ। ਇਹ ਇੱਥੋਂ ਲੱਤਾ, ਕਿੱਥੋਂ ਲੱਤਾ ਇਹ?
ਇਹ ਆਨਲਾਈਨ ਮੰਗਾਇਆ ਐਮਾਜ਼ੋਨ ਤੋਂ।
ਅੱਛਾ, ਆਨਲਾਈਨ ਮੰਗਾਇਆ ਅਮਾਜ਼ਨ ਤੋਂ। ਠੀਕ ਹੈ, ਠੀਕ ਹੈ, ਠੀਕ ਹੈ। ਗਾਰੰਟੀ ਵਗੈਰਾ?
ਗਰੰਟੀ ਸਾਲ ਦੀ ਹੈ।
ਅੱਛਾ, ਸਾਲ ਦੀ ਹੈ। ਚਲੋ ਸ਼ੁਕਰੀਆ ਭਾਜੀ, ਓਕੇ ਜੀ, ਜ਼ਰੂਰ ਅੱਛਾ ਕਰਿਓ ਜੀ ਫੋਨ।
ਉੱਥੇ ਆਇਓ ਕਦੀ ਮੇਰੇ ਕੋਲ, ਨੰਬਰ ਹੈਗਾ ਮੇਰੇ ਕੋਲ ਤੇਰਾ। ਉੱਥੇ ਬੈਠੋ, ਹੈਪੀ ਕੋਲ ਬੈਠੋ।
ਆ ਗਿਆ, ਆ ਗਿਆ ਜੀ, ਆ ਗਿਆ।
ਲੈ ਵੀ ਮੈਂ ਇੱਥੋਂ ਹੀ ਚੱਕਿਆ ਦਾ ਸਾਰਾ ਫਰਨੀਚਰ। ਹਾਂ, ਸਤਵੰਤ ਫਰਨੀਚਰ ਵਰਕਰਸ। ਕਿਹੜੀ ਆਹੀ ਵੈਰਾਈਟੀ ਗਈ ਸੀ ਤੇ ਆਹ ਗਈ ਹੋਈ ਹੈ।
ਹੋਰ ਜੀ ਭਾਜੀ?
ਕੀ ਹਾਲ ਹੈ ਜੀ?
ਬਹੁਤ ਵਧੀਆ ਭਾਜੀ।
ਕਿਵੇਂ ਮੁੰਡਿਆ, ਠੀਕ ਹੈ? ਠੀਕ ਹੈ ਬੁੱਗੇ, ਠੀਕ ਹੈ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੁਣ ਸਾਨੂੰ ਬੈੱਡ ਚਾਹੀਦੇ ਢੋ ਵਾਲੇ। ਆਹ ਅਸੀਂ ਉਹ ਜਿਹੜੇ ਮੂਹਰੇ ਪਏ ਆ ਉਹ ਲਿਖਦੇ ਤਿੰਨ ਸੈੱਟ, ਉਹ ਮੂਹਰਲੇ ਆਹ। ਤੇ ਹੁਣ ਜਿਹੜੀ ਡਿਮਾਂਡ ਆਈ, ਉਹ ਕਹਿੰਦੇ ਸਾਨੂੰ ਢੋ ਵਾਲੇ ਚਾਹੀਦੇ ਆ। ਪਹਿਲਾਂ ਕਿਰਾਏ ਪਰ ਲਾਇਆ ਹੋਇਆ ਤਾਂ ਸਾਹਮਣੇ ਲਿਖ ਕੇ ਲਾਇਆ ਹੋਇਆ ਇੱਥੇ, ਉਹ ਬੈਨਰ ਲਾ ਦਿੱਤਾ ਆਪਾਂ ਨੇ। ਤੇ ਜਿਹੜਾ ਉੱਪਰ ਵਾਲਾ ਫਲੈਟ ਵਿਕਾਊ ਆ, ਫੋਰ ਸੇਲ, ਜੇ ਭਾਈ ਕਿਸੇ ਨੇ ਲੈਣਾ ਨਾ, ਨੰਬਰ ਲਿਖਿਆ ਹੋਇਆ 77400 ਪੂਰਾ 55883, ਮੇਰੇ ਨਾਲ ਦਾ ਸੇਮ, ਉਸਨੇ ਕਿਸੇ ਨੇ ਲੈਣਾ ਹੋਇਆ। ਹੈ ਲੱਡੀ, ਆਹ ਗੱਦੇ ਲਾਈਟਾਂ ਮਾਰ ਲਾ ਮਾੜੀਆਂ ਜਿਹੀਆਂ।
ਹਾਂਜੀ।
ਆਹ ਤੇ ਸਾਈਡ ਤੇ ਨਾ ਇਹਦੀ ਹੈਗੀ ਜਗ੍ਹਾ ਜਿਹੜੀ ਆਹ ਨਾ,
ਹਾਂ ਜੀ।
ਪੱਖਾ ਚੱਲ ਪਿਆ। ਆਹ ਸਾਈਡ ਖੁੱਲ੍ਹ ਜਾਣੀ ਆ ਪੂਰੀ।
ਬਸ ਠੀਕ ਹੈ ਜੀ, ਪਿੱਛੇ ਫੱਟਾ ਖੁੱਲਦਾ ਹੀ ਹੈ ਇਹ।
ਹਾਂ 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 ਹਾਂ। ਇਹਦੇ ਪਿੱਛੇ ਢੋ ਬਣਾ ਦੇ ਇੱਥੇ ਤੱਕ ਨੂੰ। ਇੱਕ ਇੱਥੇ ਗੱਦੀ ਲੱਗਣੀ, ਇੱਕ ਇੱਥੇ ਮੂਹਰੇ ਆ। ਮੂਹਰੇ ਵੀ ਲਾ ਦਈਏ।
ਉਹਦਾ ਨਾ ਇਹ ਇਹਨਾਂ ਨੇ ਆਹ ਚੀਜ਼ ਇੱਦਾਂ ਬੋਰਡ ਫਿਕਸ ਲਾਇਆ ਵਾ।
ਹਾਂ ਹਾਂ ਹਾਂ।
ਆਹ ਬੋਰਡ ਇੱਥੇ ਤੇ ਚੱਕ ਕੇ ਲਾਇਆ ਵਾ ਇਹ। ਜੇ ਆਪਾਂ ਇਹੀ ਬੋਰਡ ਨੂੰ ਨਾ ਜੀ, ਜੇ ਆਪਾਂ ਇਹੀ ਬੋਰਡ ਨੂੰ ਇੱਥੇ ਦੀ ਚੱਕ ਕੇ ਉਰੇ ਫੱਟੀ ਭਰ ਕੇ ਇਹਨੂੰ ਸਾਲੇ ਨੂੰ ਇੱਥੇ ਪੇਚ ਲਾ ਕੇ ਪੱਕੇ ਕਰ ਦਈਏ, ਇਹਨੇ ਢੋਲ ਉੱਚੀ ਹੋ ਜਾਣਾ, ਇਹਦੇ ਪਰ ਗੱਦੀ ਲਵਾ ਦਈਏ।
ਅੱਗੇ ਨੂੰ ਖਿੱਚਾਂ, ਅੱਗੇ ਨੂੰ ਖਿੱਚਾਂ ਮਾੜਾ ਜਿਹਾ। ਹਾਂ ਹਾਂ ਹਾਂ। ਇਹਨੂੰ ਉੱਚੀ ਕਰਨਾ ਚਾਹੁੰਦਾ ਇਹ, ਇੱਥੇ ਤੱਕ ਆ ਜਾਵੇ ਸਾਲੀ।
ਹਾਂ ਜੀ।
ਹਾਂ ਹਾਂ ਹਾਂ। ਲਾ ਕੋਈ ਸਕੀਮ ਫਿਰ, ਲੱਕੜ ਜਿਹੜੀ ਬੱਚਤ।
ਮੰਨ ਲਓ ਜੇ ਜਿੰਨੀ ਆ ਥੱਲੇ ਆ ਨਾ, ਉਨੀ ਮੰਨ ਲਓ ਇੱਥੇ ਤੇ ਇੰਚੀ ਕਰਾ ਕੇ ਇਹਨੇ ਇੱਥੇ ਕੁ ਆ ਜਾਣਾ।
ਹਾਂ ਹਾਂ। ਹੋਰ ਚੱਕ ਦੇ ਥੋੜ੍ਹੀ ਜਿਹੀ।
ਫਿਰ ਪੱਟੀ ਭਰ ਲੂੰਗੇ ਇੱਕ ਵਿੱਚ ਨਾਲ ਹੋਰ।
ਨਾ ਜੇ ਆਪਾਂ ਇਹਦੇ ਪਰ ਫੱਟੀ ਲੱਗ ਜੂ ਯਾਰ, ਇਹਦੇ ਪਰ ਫੱਟੀ ਅਟੈਚ ਹੋ ਜਾਵੇ ਸਾਲੀ।
ਉਹ ਵੀ ਹੋ ਜੂਗੀ ਜੀ, ਹੋ ਜੂਗੀ।
ਹੈਂ, ਇਹਦੇ ਪਰ ਅਟੈਚ ਕਰ, ਇਹਦੇ ਪਰ ਗੱਦੀ ਬਣਾ ਦੀ ਜੇ ਡਿਜ਼ਾਈਨ।
ਤਾਂ ਹੀ ਤਾਂ ਕਹਿੰਦੇ ਆ ਵੀ ਇਹ ਸਮਾਇਕਾ ਵਿੱਚ ਲੱਗਿਆ ਹੋਈ ਆ ਉੱਪਰ ਤੇ ਉਹ ਕਰਕੇ ਇਹਦੇ ਵਿੱਚ ਗੱਦੀ ਭਰਾ ਦਿੰਦੇ।
ਹਾਂ ਸੋਨੀ, ਆ ਤਾਂ ਮਾੜਾ ਜਿਹਾ। ਮੈਂ ਤਾਂ ਆਹੀ ਕਹਿੰਦਾ ਤਾ ਵੀ ਇੱਥੇ ਤੇ ਆਪਾਂ ਕੱਟ ਲੈਂਦੇ ਆ, ਪੱਕਾ ਕੰਧ ਤੇ ਫਿੱਟ ਕਰਦੇ ਆ ਘੈਂਟ ਜਿਹਾ ਬਣਾ ਕੇ ਜੁਗਾੜ।
ਕੱਟਣ ਦੀ ਜ਼ਰੂਰਤ ਨਹੀਂ ਹੈਗੀ ਬਾਈ। ਮੰਨ ਲਓ ਆਹ ਆਪਣੇ ਕੋਲ ਉੱਥੇ ਬੋਰਡ ਪਿਆ, ਠੀਕ ਹੈ, 6-4 ਦਾ ਬੋਰਡ ਪਿਆ ਉਹ।
ਹਾਂ ਹਾਂ
ਹੁਣ ਇਹ ਕਮ ਸੇ ਕਮ 18 ਇੰਚ ਰੱਖੀ ਵੀ ਹੋਣੀ ਆ, 22 ਇੰਚ ਇੱਥੇ ਤੇ। ਇਹਨੂੰ 10 ਇੰਚੀ ਦਾ ਪੀਸ ਉਰੇ ਲਾ ਕੇ ਬਾਕੀ ਜਿਹੜੀ ਬਾਈ ਕਹਿੰਦਾ ਉੱਪਰ ਇਹਨੂੰ ਚੱਕ ਕੇ ਕੰਧ ਨਾਲ ਜੋੜ ਦਿੰਦੇ ਆ, ਇਹਦੇ ਪਰੇ ਗੱਦੀ ਭਰਾ ਦਿੰਦੇ ਆ ਉਰੇ। 10-10 ਇੰਚੀ ਦੇ ਪੀਸ ਤਿੰਨ ਲਿਆਉਂਦੇ ਉਹਦੇ ਚ ਬਣਾ ਕੇ, ਤਿੰਨ ਨਹੀਂ ਚਾਰ ਲਿਆਉਂਦੇ ਆ, ਨਾ ਤਿੰਨੇ ਲਿਆਉਂਦੇ ਆ, 10 ਦੇ ਨਹੀਂ 12 ਦੇ ਲਿਆਉਂਦੇ ਆ।
ਹਾਂ, ਦੋ ਦੇ ਸਲਾਹ ਹੁਣ। ਹਾਂ ਸਰ, ਤੂੰ ਦੱਸ ਹੁਣ ਕਿਆ ਚਾਹੁੰਦਾ, ਠੀਕ ਹੈ।
12 ਇੰਚ ਦੇ ਪੀਸ ਬਣਾ ਲਿਆਉਂਦੇ ਆ, 12 ਇੰਚੀ ਦਾ ਜੋੜ ਲਾ ਕੇ 12 ਇੰਚ ਇੱਥੇ ਤੇ ਉਰੇ ਤੱਕ ਆ ਜਾਣਾ, ਇੱਥੇ ਤੱਕ ਆ ਜਾਣਾ, ਇੰਨਾ ਆ ਜਾਣਾ। ਇੱਥੇ ਹੀ ਗੱਦੀ ਲਵਾ ਦਿੰਦੇ ਆ ਇਹਦੇ ਬਾਰੇ।
ਇਹਨੂੰ ਐਂ ਕਰੋ ਬਾਈ, 4 ਫੁੱਟਾ ਬੋਰਡ ਰਹਿਣ ਦੇ, ਠੀਕ ਆ?
ਆਪਣੇ ਕੋਲ 6 4 ਦਾ ਵੀ।
ਇਹਦੇ ਲਓ 6 3 ਦੇ ਨਵੇਂ ਬੋਰਡ
ਹਾਂ,
ਇੱਥੇ ਇਹਦੇ 'ਤੇ ਫਿੱਟ ਕਰ ਦੇਣਾ ਆਪਾਂ ਨੇ, ਠੀਕ ਆ?
ਇਹਨੇ ਤਾਂ ਨਰਮ ਹੈ।
ਹਾਂ,
ਇੱਥੇ ਦੇ 3 ਫੁੱਟ ਨੇ ਵੀ ਇੱਥੇ ਚੱਲ ਜਾਣਾ।
ਸਹੀ ਗੱਲ ਹੈ।
ਬਹੁਤ ਗੱਦੀ ਹੈ ਬਸ। 3 ਫੁੱਟ ਤਿਆਰ ਕਰ ਦੇਣਾ, ਤੇਰੇ 6 18 ਫੁੱਟ ਦੇ ਹੋਰ ਪੈਸੇ ਬਚ ਜਾਣਗੇ।
ਹਾਂ,
ਬਸ ਠੀਕ ਹੈ ਬਸ।
3 ਫੁੱਟ ਬੋਰਡ ਨੂੰ ਤਿਆਰ ਕਰਕੇ ਨਾ, ਔਰ ਜਿੱਥੇ ਜੋੜ ਪਰ ਲਾਇਆ ਹੋਇਆ ਨਾ ਇੱਥੇ ਆਹ ਫਿੱਟ ਕਰਿਆ ਵਾ, ਇੱਥੇ ਹੀ ਫਿੱਟ ਕਰ ਦਿੰਦੇ ਆਪਾਂ।
ਆਹ ਫੱਟੀ ਜਿਹੀ ਹੇਠਾਂ ਲਾਈ ਸੀ ਇੱਥੇ ਫਿੱਟ ਕਰ ਲੈਣਾ, ਇੱਥੇ ਤੇ ਚੱਕ ਲਿਓ।
ਤੇਰੇ ਕੋਲ ਮੀਟਰ ਤਾਂ ਨਹੀਂ ਹੋਣਾ?
ਗੱਦੀ ਗ੍ਰੇ, ਇਹਦੇ ਨਾਲ ਦੀ ਗ੍ਰੇ ਲਾ ਦੀ ਯਾਰ। ਗ੍ਰੇ ਕੱਪੜਾ ਗ੍ਰੇ ਤੇ ਦੋਨਾਂ ਕੰਬੀਨੇਸ਼ਨ ਕਰ ਲੈ ਵਿੱਚ, ਮੈਂ ਕਹਿੰਦਾ
ਉਹ ਭਾਜੀ ਕੱਪੜਾ ਆਪਾਂ ਉਹਨੂੰ ਦੇ ਦੇਣਾ। ਤਾਂ ਇਹ ਤਾਂ ਕਹਿੰਦਾ ਕੱਪੜਾ ਆਪਾਂ ਨੇ ਉਹਨਾਂ ਨੂੰ ਉਹ ਕਰ ਦੇਣਾ।
ਉਹ 6 ਇੰਚ ਆ ਇਹ, 6 ਇੰਚ ਆ।
ਨਾਲ ਮੈਚਿੰਗ ਕਰਾ ਦੇ ਦੋਨਾਂ।
ਹਾਂ, 6 ਇੰਚ ਉੱਪਰ, 6 ਇੰਚ ਦਾ।
6 6 ਤੇ 5 11,
ਹਾਂ,
11 ਇੰਚ ਛੱਡ ਕੇ ਜਾਣੀ ਉਹਦੇ ਵਿੱਚ ਤੇ।
ਬਾਕੀ
ਲੈ ਵੀ ਕਾਕੂ ਬਾਈ ਦੇ ਬਰਗਰ ਖਾ ਲਈਏ, ਟਾਈਮ ਘੱਟ ਹੈ।
ਬਾਈ ਬੜੇ ਕਿੰਨੇ ਗਏ ਹੈਗੇ?
ਕਾਰਪੈਂਟਰਾਂ ਨਾਲ ਵੀ ਇਹ ਨਾ ਮੇਰੇ ਬੱਚਤ ਨਹੀਂ ਕਰਾ ਰਹੇ, ਮੇਰਾ ਨੁਕਸਾਨ ਹੀ ਕਰ ਆ ਰਹੇ ਆ ਇਹ। ਹੁਣ ਹੋਰ ਦੁਕਾਨ 'ਤੇ ਲੈ ਕੇ ਆ ਸਾਹਮਣੇ, ਇੱਥੇ ਕਹਿੰਦਾ ਇੱਥੇ ਵੀ ਦੇਖ ਲੈ ਇੱਕ ਵਾਰੀ। ਇਹ ਪਿੰਡਾਂ 'ਚ ਖੇਤਾਂ 'ਚ ਦੁਕਾਨ ਖੋਲੀ ਹੋਈ ਆ, ਵੈਸੇ ਮੇਨ ਹਾਈਵੇ ਵੀ ਚੱਲਦਾ, ਜੋ ਮਰਜ਼ੀ ਲਓ ਇੱਥੋਂ। ਬਹੁਤ ਮਾਲ ਪਿਆ ਭਾਈ ਇੱਥੇ ਵੀ, ਉਹ ਤੱਕ ਨੂੰ ਲੰਬਾ ਹੀ ਲੰਬਾ ਪਿਆ, ਜਿੰਨਾ ਮਰਜ਼ੀ ਚੀਜ਼ਾਂ ਚੱਕੋ ਬਾਈ, ਫਰਨੀਚਰ ਹੈ ਫਰਨੀਚਰ। ਚੀਜ਼ ਦੇਖਣ ਆਏ ਅਸੀਂ ਇੱਥੇ,
ਉਹ ਸਾਹਮਣੇ ਜਿਹੜੀ ਕੋਠੀ ਹੈ।
ਉਹ ਸਾਹਮਣੇ ਸਿੱਧਾ ਹੀ।
ਨਹੀਂ ਨਹੀਂ ਨਹੀਂ, ਅੱਗੇ ਜਿਹੜੀ ਜਿੱਥੇ ਸ਼ੀਸ਼ਾ ਲਗਾ ਹੋਇਆ ਟਫਨ ਗਲਾਸ, ਇਹ ਸਾਰਾ ਹੈ ਜੀ।
ਅੱਛਾ, ਨਵੀਂ ਉੱਪਰ
ਅੱਛਾ ਲੈ ਵੀ ACP ਹੈ ਨਾ, ACP।
ਹਾਂਜੀ, ACP ਆ ਉਰੇ ਜੀ।
ਅੱਛਾ ਆ ਜਿਹੜੀ ਆ ਲੱਗੀ ਹੋਈ ਆ।
ਹਾਂਜੀ, ਤੇ ਉੱਪਰ ਵੀ ਲਾਈ ਹੋਈ ਹੈ ਚਾਰੋਂ ਪਾਸੇ।
ਹਾਂ ਹਾਂ, ਇੱਕ ਮਿੰਟ ਖੜ ਕੇ ਬਾਹਰ ਤੇ ਯਾਰ, ਜੇ ਲੂਪਰ ਵਾਲੀ ਯਾਰ ਮੈਨੂੰ ਇੰਨੀ ਸਾਲੀ ਜੱਚੀ ਨਹੀਂ ਹੈਗੀ ਯਾਰ ਇਹ।
ਹਾਂਜੀ
ਖੜ ਜਾ ਇੱਕ ਮਿੰਟ, ਬਾਹਰ ਦੇਖਦਾ ਮੈਂ, ਆ ਜਾ ਬਾਹਰ ਨੂੰ ਚੱਲ।
ਹਾਂਜੀ,
ਗੱਡੀ ਇੱਧਰ ਨੂੰ ਆ ਜਾਓ।
ਹੈਂ
ਗਾਡੀ ਇੱਧਰ ਇਧਰ ਪਿੱਛੇ ਰਹਿ।
ਲੈ ਵੀ ਆਹ ਲੱਗਣੀ ACP file ਵਾਲੀ ਆ ਸਾਹਮਣੇ, ਬਈ ਇਹਦਾ ਫੋਨ ਆ ਗਿਆ। ਆਹ ਲੱਗੀ ਵੀ ਇੱਧਰ ਆਹ ACP file, ਆਪਣੇ ਬੰਦਾ ਆਹ ਲਾਉਣਾ ਕੱਲ ਤੇ ਕੰਮ ਸ਼ੁਰੂ ਹੈ।
ਹਾਂਜੀ ਹਾਂਜੀ, ਕੱਲ ਤੇ ਕਰਾਂਗੇ ਜੀ ਕੱਲ।
ਬਸ ਠੀਕ ਆ, ਆ ਜਾ ਫਿਰ। ਕੋਈ ਚੀਜ਼ ਦਿਖਾ ਰਹੇ ਇਹ, ਹੱਥ ਮਾਰੀ ਹੱਥ ਮਾਰੀ, ਆਹ ਪੱਤੇ ਇਕੱਠੇ ਕਰ ਲੈਂਦੀ ਆ।
ਹੱਥ ਮਾਰ ਦੇ ਬਾਬੇ ਸਾਰੇ।
ਛੁੰਦੀ ਸਾਰੇ।
ਹਾਂ ਇਹ ਖੜੀ ਇਹ
ਇਕੱਠੇ ਹੋ ਜਾਂਦੇ। ਅੰਕਲ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਠੀਕ ਹੋ ਜੀ?
ਮੈਂ ਲਾਉਂਦਾ ਦੇਖ ਹੁਣ ਇਹ।
ਸਾਰਿਆਂ ਨੂੰ ਮਾਤਾ ਇਕੱਠੇ ਹੀ ਹੱਥ ਬਾਬੇ ਦੇਖੀ, ਸਾਰੇ ਇਕੱਠੇ ਹੋ ਜਾਂਦੇ ਬਸ।
ਹਾਂ
ਇਹ ਦੇਖੋ ਹੁਣ।
ਵੀ ਵੈਰਾਈਟੀ ਆਪਣੀ ਆਪਣੀ
ਇਹ ਫਿਰ ਕੱਲ ਨੂੰ ਸਵੇਰੇ ਉੱਠ ਜਾਏਂਗੇ ਆਪ?
ਨਾ, ਹੁਣੇ ਬਸ ਥੋੜੀ ਦੇਰ ਮੈਂ।
ਖੁੱਲ ਜਾਣੇ।
ਉੱਠ ਗਏ ਮੈਂ।
ਹਾਂ,
ਇਹ ਹੱਥ ਲੱਗੇ ਤੇ ਜਿੱਦਾਂ ਹੁਣ ਇਹਨੂੰ ਹੱਥ ਲਾਉਣਾ ਪੈਣੇ ਆਹ
ਖੜਦਾ, ਮੈਂ ਤੈਨੂੰ ਬੜਾ ਦਿਖਾਉਂਦਾ ਵਿੱਚ ਦੇ।
ਇਹ ਉਹ ਲੈ ਹੋ ਗਿਆ।
ਇੱਧਰ ਦੇਖ ਬਾਬੇ, ਉੱਧਰ ਦੇਖ।
ਹਾਂ ਖੜ ਜੀ ਇੱਕ ਮਿੰਟ। ਹਾਂ ਮੇਰੇ ਇਦਾਂ ਦੀ ਲੱਗਣੀ ਹੈ।
ਹਾਂਜੀ ਹਾਂਜੀ, ਆ ਜੱਚਦੀ
ਵੈਸੇ ਮੈਂ ਇਹੀ ਦੇਖਣਾ ਤਾਂ ਗ੍ਰੇ ਨਾਲ ਸੋਹਣੀ ਹੋ ਰਿਹਾ, ਬਣ ਰਹੀ ਗੱਲਬਾਤ ਜੀ।
ਬਣਦੀ ਜੀ ਪੂਰੀ।
ਉਹ ਹੈਲੋ, ਵਾਲੇ ਸਾਹਮਣੇ ਹੋ ਕੇ ਖੜਾ,
ਹਾਂ
ਉਰੇ ਲਵਾਈ ਲਓ ਤੁਸੀਂ ਵੀ ਇਹ ਉਹ ਸ਼ੀਟ ਜਿਹੜੀ ਗਿਰੇ ਵਾਲੀ
ਇੱਧਰ ਬਾਹਰ ਨਿਕਲ ਕੇ ਖੜਾ,
ਹਾਂ ਲੈ ਭਾਈ ਅੱਛਾ ਸਾਹਮਣੇ ਵੀ ਲੱਗੀ।
ਆ ਸਾਹਮਣੇ। ਆ ਸਾਹਮਣੇ ਵੀ ਸਾਡੀ ਲੱਗੀ ਹੋਈ ਪੂਰੀ ਕੋਠੀ ਦਾ ਅਸੀਂ ਕੰਮ ਕੀਤਾ ਜੀ।
ਬਾਹਰ ਨਿਕਲ ਕੇ ਖੜਾ ਇੱਧਰ। ਕਾਲੀ ਜਿਹੀ ਗੱਡੀ ਆ ਉਹਦੀ ਥਾਰ।
ਅੱਛਾ ਸਾਹਮਣੇ ਕੋਠੀ ਦਾ ਵੀ ਹੈ।
ਹਾਂਜੀ, ਸ਼ੀਸ਼ਾ ਐਲੀਵੇਸ਼ਨ, ਥੱਲੇ ਸ਼ੀਟ ਵੀ ਲੱਗੀ ਹੋਈ ਨੇ।
ਹਾਂ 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 ਇਹ
ਬਸ
ਹੋਰ ਕਿਆ।
ਆ ਪਹਿਲੇ ਪਰ ਬਿਠਾਣਾ ਯਾਰ ਬੰਦਾ।
ਹਾਂ,
ਇਹ ਪਹਿਲੇ ਪਰ ਬਾਈ ਸਵੇਰ ਦਾ।
ਅੱਛਾ
ਇਹ ਪਹਿਲੇ ਪਰ ਆਈ।
ਓ ਓ ਯਾਰ, ਪਤਾ ਨਹੀਂ ਇਹਨੇ ਉੱਥੇ ਬਿਠਾ ਦੇ ਨੇ ਅੱਜ।
ਉਹ ਤਾਂ ਪਿੱਛੇ ਬੜਾਲ ਤੇ ਇਹ। ਹਾਂ
ਬਾਈ ਕਹਿੰਦਾ ਪਿੱਛੇ ਬਿਠਾ ਲੈਣੇ ਆ।
ਹਾਂ, ਆਇਆ ਤੂੰ ਤਾਂ ਆ ਜਾ।
ਹਾਂ, ਆ ਲੈ ਓਏ ਸੋਨੀ ਬਾਈ ਦਾ।
ਆਪਣਾ ਬਰਗਰ ਖਾ।
ਲੈ ਫੜ। ਉਹ ਆ ਜਾ, ਛੇਤੀ ਕਰ, ਸਾਰਾ ਕੈਚ ਦਾ।
ਫੜ ਗਿਆ।
ਚੱਲ।
ਆ ਜਾ ਵੀ।
ਜਾਓ ਜਾਓ। ਹਾਂ, ਇੱਥੇ ਜਿੱਕੇ ਜਾਓ।
ਮੇਰੀ ਕਣਕ ਦਾ ਵੀ ਨੰਬਰ ਲੱਗ ਗਿਆ। ਫਟਾਫਟ ਭੱਜਿਆ ਮੈਂ ਤੇ ਮੇਰੀ ਕਣਕ ਵੀ ਨਿਕਲ ਜਾਣੀ। ਧੰਨਵਾਦ ਵਾਹਿਗੁਰੂ ਦਾ, ਦਾਣੇ ਘਰ ਆਉਣਗੇ। ਉਹ ਸਾਹਮਣੇ ਟਰੈਕਟਰ ਜਾਊਗਾ, ਕਸ਼ਮੀਰੀ ਬਾਈ ਲੈ ਕੇ ਚੱਲਿਆ ਤੇ ਮੈਂ ਜਾਊਂਗਾ ਮੋਟਰਸਾਈਕਲ ਪਰ। ਚਾਬੀ ਕਿੱਥੇ? ਨਾ ਹੱਥ ਮੋਟਰਸਾਈਕਲ ਚੱਕਣਾ ਤਾਂ ਉਹਨੇ ਉਹ ਟਰਾਲੀ 'ਤੇ ਰੱਖਣਾ ਸਮਾਨ। ਇਹਦਾ ਕੱਪੜਾ ਮਾਰੀ ਹੈ ਕਿ ਕੱਪੜਾ ਰੱਖਿਆ ਬੋਲਟ ਦੀ। ਉਹ ਪਾਣੀ ਦੀ ਬੋਤਲ ਹੈ ਕੋਈ ਠੰਡੀ ਜਿਹੀ ਭਰੀ ਹੋਈ ਅੰਦਰ? ਇੱਕ ਦੇ ਦੇ ਭਰ ਕੇ ਮੈਨੂੰ ਦੇ ਦੇ। ਹਾਂ, ਆ ਲੰਘ ਗਿਆ ਬਾਈ ਲੈ ਕੇ, ਉਹ ਲੰਘ ਗਿਆ ਕਸ਼ਮੀਰੀ ਬਾਈ ਟਰੈਕਟਰ ਲੈ ਕੇ। ਮੈਨੂੰ ਪਾਣੀ ਦੀ ਮਾੜਾ ਪਾਣੀ ਪੀ ਲਵਾਂ, ਬੜੀ ਨੱਠ ਭੱਜ ਲੱਗੀ ਹੋਈ ਆ। ਮੈਂ ਕਿਹਾ ਆਹ ਕੰਮ ਹੋ ਜਾਵੇ ਕੱਲ੍ਹ ਨੂੰ, ਮੌਸਮ ਦਾ ਕੁਝ ਨਹੀਂ ਪਤਾ ਹੈਗਾ। ਲਓ ਜੀ, ਥ੍ਰੈਸ਼ਰ ਵੀ ਆ ਗਿਆ, ਭਈਏ ਵੀ ਤਿਆਰ ਆ। ਪੀ ਲਓ, ਪੀ ਲਓ, ਪੀ ਲਓ, ਪੀਣਾ ਪੀ ਲਓ, ਪੀ ਲਓ। ਤੇ ਟਰੈਕਟਰ ਵੀ ਆ ਗਿਆ। ਜੇ ਬਾਲਣ ਕਹਾਂ ਸੇ ਲਿਆਇਆ? ਹੁਣ ਦੇਖਦੇ ਆਂ ਇੱਧਰ ਨੂੰ ਆਏ ਟਰਾਲੀ ਐਂਦੀ ਮੁੜ ਜੂਗੀ। ਪੱਲੀ ਵਿੱਚ ਆ, ਆ ਗਏ। 50-50 है, आएगा, आ भी सकता है, कुछ नहीं पता है मौसम का आज।
ਬੱਕਰਾ ਕਟਾਏਗਾ ਅੱਜ।
ਲੈ ਵੀ ਲੈ ਲਿਆ। ਇਹ ਵੀ ਟਰਾਈ ਹੋਆ ਬਾਈ। ਮੂਹਰੇ ਵੀ ਦੇਖਣਾ ਟਰੈਕਟਰ। ਹਾਂ, ਡਰਾਈਵਰ ਆ, ਡਰਾਈਵਰ, ਡਰਾਈਵਰ ਗੁਹਾਟੀ ਦੇ।
ਬਾਈ ਨੂੰ ਬੁਲਾਈ। ਭਈਆ ਮੰਨ ਗਿਆ, ਕਹਿੰਦਾ ਡਰਾਈਵਰ ਬੜਾ ਘੈਂਟ ਹੈ।
भाई मान गया सरदार जी, पक्का ड्राइवर है आप।
ਮੰਨ ਗਿਆ।
बहुत पक्का ड्राइवर है।
ना ठीक है, रहने दीजिए, बढ़िया है।
ਬਸ ਠੀਕ ਹੈ, ਉੱਪਰ ਨੂੰ ਉੱਪਰ ਦੀ ਘੁੰਮ ਕੇ ਆ ਜਾਣਾ ਤਾਂ ਐਂ ਦੀ। ਚੱਲ ਆ ਵੀ ਲੱਗ ਗਿਆ, ਠੀਕ ਆ ਹੁਣ। ਉਹ ਇੱਕ ਪੱਲੜ ਆਹ ਪੱਲੜ ਮੈਨੂੰ ਦੇ ਦਿਓ, ਇਹ ਵਿੱਚ ਵਿਛਾ ਲੈਂਦੇ। ਦੂਜਾ ਪੱਲੜ, ਦੋ ਪੱਲੜ ਵੱਡੇ ਵੱਡੇ ਓਏ ਮੈਨੂੰ ਦੇ ਦਿਓ, ਟਰਾਲੀ 'ਚ ਵਿਛਾਉਣਾ ਇਹ। ਹਾਂ, ਉਹ ਇੱਕ ਉਹ ਜੇ ਬੜਾ ਪੱਲੜ ਹੈ, ਜੇ ਬੜਾ ਪੱਲੜ ਹੈ ਜੇ।
जा रहे पकड़ा ऊपर चढ़ी था। कलर बहुत है सरदार जी के पास, कलर की कमी नहीं है।
ਇਹਦਾ ਕਿਰਾਇਆ ਪੈਂਦਾ ਪੱਲੜ ਦਾ, ਜੀਤੇ ਦਾ। ਰੋਜ਼ ਵਧੀਆ ਲੈਣ ਆ ਜਾਂਦਾ। ਕਹਿੰਦਾ ਪੱਲੜ ਮੈਂ ਖੜਾ ਤੈਨੂੰ ਪੈਗ ਲਵਾ ਦਿੰਦਾ, ਮੈਨੂੰ ਪੱਲੜ ਚਾਹੀਦਾ ਹਲੇ।
बस एगो अगाड़ी बिछाला हो गेलै।
ਲਾਈਟਾਂ ਬੰਦ, ਚਾਬੀ ਆਫ ਹੈ। ਹਾਂ, ਚਾਬੀ ਆਫ ਹੈ। ਇਹ ਕਿਹੜੀ ਲੈ, ਹੋਰ ਕਿਹੜੀ ਰਹਿ ਗਈ? ਅੱਛਾ, ਹਾਂ। ਇਹ ਹੋ ਗਈ। ਸਾਰੀ ਲਾਈਟਾਂ ਕਰਤੀਆਂ ਬੰਦ ਤੇ ਟਰੈਕਟਰ ਮੈਂ ਥੋੜਾ ਅੱਗੇ ਕਰਤਾ ਤਾ ਤੇ ਆਪਣੀ ਕਣਕ ਗਈ ਨਿਕਲ। ਜਿਹੜੀ ਚੀਜ਼ ਦਾ ਅੱਜ ਸਵੇਰ ਦਾ ਡਰ ਸੀ, ਕੰਮ ਨਿਬੜ ਗਿਆ ਆਪਣਾ ਭਾਈ। ਆਪਾਂ ਨੇ ਉੱਪਰ ਤੇ ਢੱਕਤੀ ਕਣਕ ਸਾਰੀ। ਆਹ ਤੇ ਆਹ ਜਿਹੜੇ ਆਪਣੇ ਕਿਆ ਕਹਿੰਦੇ ਹੁੰਦੇ ਆ ਰੱਸੀਆਂ, ਇਹ ਆਪਾਂ ਰੱਖ ਦਈਏ ਆਪਣੇ ਅੰਦਰ, ਅਗਲੇ ਸਾਲ ਕੰਮ ਆਉਣਗੇ। ਹੁਣ ਇਹ ਇੱਕ ਦੋ ਹੋਰ ਸਵੇਰੇ ਦੇਖੂੰਗਾ, ਹਜੇ ਇੱਧਰ ਉੱਧਰ ਪਈ ਹੋਵੇ ਸ਼ਾਇਦ, ਹੁਣ ਹਨੇਰੇ 'ਚ ਦਿਖਦੀ ਨਹੀਂ ਹੈ। ਬੇੜਾ। ਲਓ ਜੀ, ਟਰੈਕਟਰ ਗਿਆ ਬਾਹਰ, ਡਰਾਈਵਰ ਗੁਹਾਟੀ ਦੇ ਬੁਲਾਇਆ ਆਪਾਂ ਨੇ, ਕਸ਼ਮੀਰੀ ਬਾਈ। ਅੱਜ ਕੋਈ ਬੰਦਾ ਵੀ ਨਹੀਂ ਹੈਗਾ ਘਰ, ਨਾ ਸਰਬਜੀਤ ਨਾ ਆਮਨਾ। ਇੱਥੇ ਬਾਈਕ ਲੈ ਲੈ ਬਾਈ, ਜ਼ਿਆਦਾ ਅੱਗੇ ਲੈ ਗਿਆ ਬਾਈ। ਚਲੋ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਚੱਲ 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 ਚੱਲ, ਆਉਣ ਦੇ, ਆਉਣ ਦੇ, ਹੋਰ ਆਉਣ ਦੇ। ਚੱਲ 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 ਚੱਲ। ਲੈ ਵੇ, ਨਿਕਲ ਗਿਆ ਭਾਈ, ਪੱਕੇ ਪਿਆ। ਬਾਈ ਨੂੰ ਕਿਹਾ ਮੈਂ ਕਿਹਾ ਸਾਡੇ ਦੋਨੇ ਟਰੈਕਟਰ ਨਹੀਂ ਘਰਾਂ ਹੈਗੇ ਅੱਜ, ਤੇ ਮੈਂ ਦੋਨੇ ਕੰਮ ਪਰ ਗਏ ਹੋਏ ਆ, ਲੱਗੇ ਹੋਏ ਆ ਉੱਧਰ, ਉਹ ਵੀ ਕਣਕ ਕੱਢਣ ਲੱਗੇ ਹੋਏ ਆ। ਤੇ ਬਾਈ ਕਹਿੰਦਾ ਇਹ ਵੀ ਟਰੈਕਟਰ ਤੇਰਾ ਹੀ ਆ। ਇੱਦਾਂ ਇਹ ਪਿਆਰ ਹੁੰਦਾ ਬਾਈ ਪਿੰਡਾਂ ਦੇ ਵਿੱਚ, ਇੱਕ ਦੂਜੇ ਦੀ ਜਦੋਂ ਮਦਦ ਕਰਦੇ ਆ ਨਾ ਤਾਂ ਬਾਈ ਖੁਸ਼ੀਆਂ ਹੋਰ ਵੱਧਦੀਆਂ। ਅੱਧੇ ਬੋਲ ਪਰ ਬਾਈ ਆ ਗਿਆ, ਕਹਿੰਦਾ ਟਰੈਕਟਰ ਵੀ ਹੈਗਾ, ਟਰਾਲੀ ਵੀ ਹੈਗੀ ਆ, ਮੈਂ ਹੀ ਛੱਡਿਆ ਤਾਂ ਮੈਂ ਹੀ ਲੈ ਆਉਂਗਾ। ਮੈਂ ਕਿਹਾ ਸੋਨੇ ਪੇ ਸੁਹਾਗਾ। ਮੋਟਰਸਾਈਕਲ ਅੱਗੇ ਕਰਦਾ ਤਾਂ ਮੈਂ। ਚੱਲ ਬਾਈ ਚੱਲ, ਚੱਲ ਬਾਈ ਚੱਲ, ਲੈ ਜਾ ਲੈ ਜਾ ਲੈ ਜਾ ਬਾਈ, ਲੈ ਜਾ ਲੈ ਜਾ, ਆ ਗਿਆ ਮੈਂ। ਲੈ ਭਾਈ ਮੇਰੇ ਦੋਸਤ ਆ ਗਏ, ਮੋਟਰ ਕੜੀ ਬੈਠਾ ਨੇ, ਮੈਂ ਤਾਂ ਗੱਲਾਂ ਬਾਤਾਂ ਮਾਰਿਆ ਮਾਰਿਆ ਇਹਨਾਂ ਨਾਲ। ਅੱਜ ਨਾ ਇਹ ਮੈਚ ਹਾਰਿਆ ਏ, ਬੜਾ ਦੁੱਖ ਹੋਇਆ ਬਾਈ ਜਿਹੜਾ ਅੱਜ ਦਾ ਮੈਚ ਹਾਰਿਆ, ਦਿਲ ਟੁੱਟਿਆ ਦਿਲ।